ਜ਼ਿਕਰ ਕਰਾਂਗੇ ਬਜਟ ਦਾ। ਬਜਟ ਨੂੰ ਲੈ ਕੇ ਕਿਉਂਕਿ ਸਵਾਲ ਜਿਹੜੇ ਨੇ ਉਹ ਲਗਾਤਾਰ ਖੜੇ ਕੀਤੇ ਜਾ ਰਹੇ ਸੀ ਕਿ ਬਜਟ ਦੇ ਵਿੱਚ ਪੰਜਾਬ ਦਾ ਨਾਮ ਤੱਕ ਨਹੀਂ ਲਿਆ ਗਿਆ, ਬਜਟ ਦੇ ਵਿੱਚ ਪੰਜਾਬ ਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ। ਤਾਂ ਇਸ ਨੂੰ ਲੈ ਕੇ ਹੁਣ ਰਵਨੀਤ ਬਿੱਟੂ, ਜੋ ਕਿ ਰਾਜ ਮੰਤਰੀ ਨੇ, ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੇ ਵੱਲੋਂ ਦੀ ਹੁਣ ਜਵਾਬ ਦਿੱਤਾ ਗਿਆ ਹੈ। ਪੰਜਾਬ ਦੇ ਲਈ ਰੇਲਵੇ ਦਾ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਬਜਟ ਹੈ। ਰਵਨੀਤ ਬਿੱਟੂ ਨੇ ਕਿਹਾ, ਯੂਪੀਏ ਦੀ ਸਰਕਾਰ ਵੇਲੇ ਦੋ ਸੌ ਪੱਚੀ ਕਰੋੜ ਦਾ ਬਜਟ ਹੀ ਸੀਗਾ, ਪੰਜਾਬ ਨੂੰ ਕਈ ਗੁਣਾ ਰੇਲਵੇ ਬਜਟ ਮਿਲਿਆ ਹੈ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਕਹਿੰਦੇ ਨੇ ਕਿ ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ। ਤਾਂ ਇਹ ਜ਼ਿਕਰ ਕੀਤਾ ਗਿਆ ਹੈ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਦੀ। ਤਾਂ ਇੱਥੇ ਉਹਨਾਂ ਨੇ ਜ਼ਿਕਰ ਕੀਤਾ ਕਿ ਕਈ ਗੁਣਾ ਜ਼ਿਆਦਾ ਯੂਪੀਏ ਸਰਕਾਰ ਦੇ ਵੇਲੇ ਜੋ ਬਜਟ ਹੁੰਦਾ ਸੀ ਰੇਲਵੇ ਦਾ ਪੰਜਾਬ ਦੇ ਲਈ, ਉਸ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਪੰਜਾਬ ਦੇ ਲਈ ਇਸ ਵਾਰ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਬਜਟ ਰੱਖਿਆ ਗਿਆ, ਜਦਕਿ ਯੂਪੀਏ ਸਰਕਾਰ ਦੇ ਵੇਲੇ ਇਹ ਮਹਿਜ਼ ਦੋ ਸੌ ਪੱਚੀ ਕਰੋੜ ਸੀ।
ਮੈਂ ਹੁਣ ਇਹ ਦੱਸਣਾ ਚਾਹੁੰਦਾ ਵੀ ਇਸ ਵਾਰ ਜਿਹੜਾ ਰੇਲਵੇ ਦਾ ਬਜਟ ਕੱਲਾ ਪੰਜਾਬ ਲਈ ਆਇਆ, ਉਹ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਏ। ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਬਜਟ ਆ, ਜਿਹੜਾ ਕਿ ਜਿਹੜੇ ਗੱਲਾਂ ਕਰਦੇ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਕੁੱਲ ਜਿਹੜਾ ਬਜਟ ਸੀ ਯੂਪੀਏ ਦੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਚੌਦਾਂ ਤੱਕ, ਉਹ ਦੋ ਸੌ ਪੱਚੀ ਕਰੋੜ ਸੀ। ਕਿੱਥੇ ਦੋ ਸੌ ਪੱਚੀ ਕਰੋੜ ਚੌਦਾਂ ਚ, ਕਿੱਥੇ ਅੱਜ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ, ਤੇਈ ਗੁਣਾ ਤੇਈ ਗੁਣਾ ਜਿਹੜਾ ਏ ਉਹ ਬਜਟ ਆ ਜਿਹੜਾ ਵੱਧ ਰੇਲਵੇ ਦਾ ਕੱਲਾ ਮਿਲਿਆ।
ਜ਼ਿਕਰ ਕਰਾਂਗੇ ਬਜਟ ਦਾ। ਬਜਟ ਨੂੰ ਲੈ ਕੇ ਕਿਉਂਕਿ ਸਵਾਲ ਜਿਹੜੇ ਨੇ ਉਹ ਲਗਾਤਾਰ ਖੜੇ ਕੀਤੇ ਜਾ ਰਹੇ ਸੀ ਕਿ ਬਜਟ ਦੇ ਵਿੱਚ ਪੰਜਾਬ ਦਾ ਨਾਮ ਤੱਕ ਨਹੀਂ ਲਿਆ ਗਿਆ, ਬਜਟ ਦੇ ਵਿੱਚ ਪੰਜਾਬ ਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ। ਤਾਂ ਇਸ ਨੂੰ ਲੈ ਕੇ ਹੁਣ ਰਵਨੀਤ ਬਿੱਟੂ, ਜੋ ਕਿ ਰਾਜ ਮੰਤਰੀ ਨੇ, ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੇ ਵੱਲੋਂ ਦੀ ਹੁਣ ਜਵਾਬ ਦਿੱਤਾ ਗਿਆ ਹੈ। ਪੰਜਾਬ ਦੇ ਲਈ ਰੇਲਵੇ ਦਾ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਬਜਟ ਹੈ। ਰਵਨੀਤ ਬਿੱਟੂ ਨੇ ਕਿਹਾ, ਯੂਪੀਏ ਦੀ ਸਰਕਾਰ ਵੇਲੇ ਦੋ ਸੌ ਪੱਚੀ ਕਰੋੜ ਦਾ ਬਜਟ ਹੀ ਸੀਗਾ, ਪੰਜਾਬ ਨੂੰ ਕਈ ਗੁਣਾ ਰੇਲਵੇ ਬਜਟ ਮਿਲਿਆ ਹੈ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਕਹਿੰਦੇ ਨੇ ਕਿ ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ। ਤਾਂ ਇਹ ਜ਼ਿਕਰ ਕੀਤਾ ਗਿਆ ਹੈ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਦੀ। ਤਾਂ ਇੱਥੇ ਉਹਨਾਂ ਨੇ ਜ਼ਿਕਰ ਕੀਤਾ ਕਿ ਕਈ ਗੁਣਾ ਜ਼ਿਆਦਾ ਯੂਪੀਏ ਸਰਕਾਰ ਦੇ ਵੇਲੇ ਜੋ ਬਜਟ ਹੁੰਦਾ ਸੀ ਰੇਲਵੇ ਦਾ ਪੰਜਾਬ ਦੇ ਲਈ, ਉਸ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਪੰਜਾਬ ਦੇ ਲਈ ਇਸ ਵਾਰ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਬਜਟ ਰੱਖਿਆ ਗਿਆ, ਜਦਕਿ ਯੂਪੀਏ ਸਰਕਾਰ ਦੇ ਵੇਲੇ ਇਹ ਮਹਿਜ਼ ਦੋ ਸੌ ਪੱਚੀ ਕਰੋੜ ਸੀ।
ਮੈਂ ਹੁਣ ਇਹ ਦੱਸਣਾ ਚਾਹੁੰਦਾ ਵੀ ਇਸ ਵਾਰ ਜਿਹੜਾ ਰੇਲਵੇ ਦਾ ਬਜਟ ਕੱਲਾ ਪੰਜਾਬ ਲਈ ਆਇਆ, ਉਹ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਏ। ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਬਜਟ ਆ, ਜਿਹੜਾ ਕਿ ਜਿਹੜੇ ਗੱਲਾਂ ਕਰਦੇ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਕੁੱਲ ਜਿਹੜਾ ਬਜਟ ਸੀ ਯੂਪੀਏ ਦੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਚੌਦਾਂ ਤੱਕ, ਉਹ ਦੋ ਸੌ ਪੱਚੀ ਕਰੋੜ ਸੀ।
ਕਿੱਥੇ ਦੋ ਸੌ ਪੱਚੀ ਕਰੋੜ ਚੌਦਾਂ ਚ, ਕਿੱਥੇ ਅੱਜ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ, ਤੇਈ ਗੁਣਾ ਤੇਈ ਗੁਣਾ ਜਿਹੜਾ ਏ ਉਹ ਬਜਟ ਆ ਜਿਹੜਾ ਵੱਧ ਰੇਲਵੇ ਦਾ ਕੱਲਾ ਮਿਲਿਆ।
ਜ਼ਿਕਰ ਕਰਾਂਗੇ ਬਜਟ ਦਾ। ਬਜਟ ਨੂੰ ਲੈ ਕੇ ਕਿਉਂਕਿ ਸਵਾਲ ਜਿਹੜੇ ਨੇ ਉਹ ਲਗਾਤਾਰ ਖੜੇ ਕੀਤੇ ਜਾ ਰਹੇ ਸੀ ਕਿ ਬਜਟ ਦੇ ਵਿੱਚ ਪੰਜਾਬ ਦਾ ਨਾਮ ਤੱਕ ਨਹੀਂ ਲਿਆ ਗਿਆ, ਬਜਟ ਦੇ ਵਿੱਚ ਪੰਜਾਬ ਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ, ਤੇ ਇਸ ਨੂੰ ਲੈ ਕੇ ਹੁਣ ਰਵਨੀਤ ਬਿੱਟੂ, ਜੋ ਕਿ ਰਾਜ ਮੰਤਰੀ ਨੇ, ਕੇਂਦਰੀ ਰਾਜ ਮੰਤਰੀ ਨੇ, ਉਹਨਾਂ ਦੇ ਵੱਲੋਂ ਦੀ ਹੁਣ ਜਵਾਬ ਦਿੱਤਾ ਗਿਆ ਹੈ। ਪੰਜਾਬ ਦੇ ਲਈ ਰੇਲਵੇ ਦਾ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਬਜਟ ਹੈ। ਰਵਨੀਤ ਬਿੱਟੂ ਨੇ ਕਿਹਾ, ਯੂਪੀਏ ਦੀ ਸਰਕਾਰ ਵੇਲੇ ਦੋ ਸੌ ਪੱਚੀ ਕਰੋੜ ਦਾ ਬਜਟ ਹੀ ਸੀਗਾ, ਪੰਜਾਬ ਨੂੰ ਕਈ ਗੁਣਾ ਰੇਲਵੇ ਬਜਟ ਮਿਲਿਆ ਹੈ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਜਿਹੜੇ ਕਹਿੰਦੇ ਨੇ ਕਿ ਪੰਜਾਬ ਨੂੰ ਕੁਝ ਵੀ ਨਹੀਂ ਮਿਲਿਆ। ਤਾਂ ਇਹ ਜ਼ਿਕਰ ਕੀਤਾ ਗਿਆ ਹੈ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਦੇ ਵੱਲੋਂ ਦੀ। ਤਾਂ ਇੱਥੇ ਉਹਨਾਂ ਨੇ ਜ਼ਿਕਰ ਕੀਤਾ ਕਿ ਕਈ ਗੁਣਾ ਜ਼ਿਆਦਾ ਯੂਪੀਏ ਸਰਕਾਰ ਦੇ ਵੇਲੇ ਜੋ ਬਜਟ ਹੁੰਦਾ ਸੀ ਰੇਲਵੇ ਦਾ ਪੰਜਾਬ ਦੇ ਲਈ, ਉਸ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਪੰਜਾਬ ਦੇ ਲਈ ਇਸ ਵਾਰ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਬਜਟ ਰੱਖਿਆ ਗਿਆ, ਜਦਕਿ ਯੂਪੀਏ ਸਰਕਾਰ ਦੇ ਵੇਲੇ ਇਹ ਮਹਿਜ਼ ਦੋ ਸੌ ਪੱਚੀ ਕਰੋੜ ਸੀ।
ਮੈਂ ਹੁਣ ਇਹ ਦੱਸਣਾ ਚਾਹੁੰਦਾ ਵੀ ਇਸ ਵਾਰ ਜਿਹੜਾ ਰੇਲਵੇ ਦਾ ਬਜਟ ਕੱਲਾ ਪੰਜਾਬ ਲਈ ਆਇਆ, ਉਹ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਏ। ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ ਦਾ ਬਜਟ ਆ, ਜਿਹੜਾ ਕਿ ਜਿਹੜੇ ਗੱਲਾਂ ਕਰਦੇ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਕੁੱਲ ਜਿਹੜਾ ਬਜਟ ਸੀ ਯੂਪੀਏ ਦੀ ਸਰਕਾਰ ਵੇਲੇ, ਕਾਂਗਰਸ ਦੀ ਸਰਕਾਰ ਵੇਲੇ ਚੌਦਾਂ ਤੱਕ, ਉਹ ਦੋ ਸੌ ਪੱਚੀ ਕਰੋੜ ਸੀ। ਕਿੱਥੇ ਦੋ ਸੌ ਪੱਚੀ ਕਰੋੜ ਚੌਦਾਂ ਚ, ਕਿੱਥੇ ਅੱਜ ਪੰਜ ਹਜ਼ਾਰ ਇੱਕ ਸੌ ਸੰਤਾਲੀ ਕਰੋੜ, ਤੇਈ ਗੁਣਾ ਤੇਈ ਗੁਣਾ ਜਿਹੜਾ ਏ ਉਹ ਬਜਟ ਆ ਜਿਹੜਾ ਵੱਧ ਰੇਲਵੇ ਦਾ ਕੱਲਾ ਮਿਲਿਆ।